ਬਟਾਲਾ ਦੇ ਕਪੂਰੀ ਗੇਟ ਵਿਖੇ ਬੀਤੀ ਦੇਰ ਰਾਤ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਜੀ ਦੀ ਮੂਰਤੀ ਨੂੰ ਕਿਸੇ ਨੇ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਅੱਜ ਸਵੇਰੇ ਇਸ ਗੱਲ ਦੀ ਜਾਣਕਾਰੀ ਲੋਕਾਂ ਨੂੰ ਮਿਲੀ ਤਾਂ ਲੋਕ ਤੁਰੰਤ ਇਕੱਠੇ ਹੋ ਗਏ। ਇਸ ਮੌਕੇ ਤੇ ਬਟਾਲਾ ਪੁਲਿਸ ਦੇ ਅਧਿਕਾਰੀ ਵੀ ਪਹੁੰਚ ਗਏ। ਗੱਲਬਾਤ ਦੌਰਾਨ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਜੀ ਦੀ ਮੂਰਤੀ ਨੂੰ ਕਿਸੇ ਨੇ ਤੋੜਨ ਦੀ ਕੋਸ਼ਿਸ਼ ਕੀਤੀ ਅਤੇ ਕੁਝ ਹਿੱਸਾ ਟੁੱਟਿਆ ਵੀ ਹੈ, ਜਿਸ ਦੇ ਸਬੰਧ ਦੇ ਵਿੱਚ ਅਸੀਂ ਮਾਮਲਾ ਦਰਜ ਕਰ ਰਹੇ ਹਾਂ ਅਤੇ ਜਾਂਚ ਵੀ ਕਰ ਰਹੇ ਹਾਂ। ਨੇੜੇ ਤੇੜੇ ਦੇ ਸੀਸੀਟੀਵੀ ਖੰਗਾਲੇ ਜਾਣਗੇ, ਜੇ ਕੋਈ ਦੋਸ਼ੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਐਸਸੀ ਭਾਈਚਾਰੇ ਦੇ ਲੋਕਾਂ ਦੇ ਵਿੱਚ ਰੋਸ ਪਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ, ਜਿਸ ਨੇ ਵੀ ਇਹ ਹਰਕਤ ਕੀਤੀ ਹੈ ਉਸ ਦੇ ਖਿਲਾਫ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ। ਆਓ ਦੇਖਦੇ ਹਾਂ ਸੁਖਨਾਮ ਸਿੰਘ ਦੀ ਪੂਰੀ report, K R T News Network.
ਭਾਈ, ਕੀ ਘਟਨਾ ਹੋਈ ਇੱਥੇ?
ਕਿਸ਼ ਭੱਟੀ ਆ। ਇਹ ਰਾਤੀ ਜਿਹੜਾ ਵਾ ਘਟਨਾ ਹੋਈ ਆ ਵੀ ਬਾਬਾ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਕੋਈ ਖੰਡਿਤ ਕਰਕੇ ਗਿਆ ਵਾ ਕੋਈ ਸ਼ਰਾਰਤੀ ਤੱਤਵ। ਇਹ ਸਾਨੂੰ ਸਵੇਰੇ ਪਤਾ ਲੱਗਾ ਵਾ, ਰਾਤੀ ਸਾਨੂੰ ਪਤਾ ਨਹੀਂ ਸੀ ਹੈਗਾ ਤੇ ਕੁਝ ਵੀ। ਸਵੇਰੇ ਜਿਹੜਾ ਵਾ ਰਾਜੂ ਹੁਣੀਆਂ ਨੂੰ ਪਤਾ ਲੱਗਾ ਵਾ, ਇਹਨਾਂ ਨੇ ਕੋਈ ਸਾਥੀ ਜਿਹੜੇ ਆ ਸਾਰਿਆਂ ਨੂੰ ਦੱਸਿਆ ਵਾ।
ਕੀ ਹੋਇਆ ਦਾ ਮੂਰਤੀ ਨੂੰ ਤੇ?
ਇਹ ਕੋਈ ਇੱਟ ਦੇ ਨਾਲ ਕਿਸੇ ਨੇ ਜਿਹੜੀ ਹੈ ਨਾ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਪਿੱਛੋਂ ਵੀ ਅੱਗੋਂ ਵੀ ਜਿਹੜਾ ਵਾ ਬਹੁਤ ਬੁਰਾ ਖੰਡਿਤ ਕੀਤਾ ਵਾ।
ਕੋਈ ਸੀਸੀਟੀਵੀ ਵੀਡੀਓ ਲੱਗ ਜਾ ਕੁਝ ਹੋਇਆ?
ਅ, ਪੁਲਿਸ ਆ ਗਈ ਆ, ਪੁਲਿਸ ਆਪਣੀ ਸਾਰੀ ਚੈਕਿੰਗ ਕਰਦੀ ਪਈ ਆ, ਉਹ ਵੇਖਣਗੇ, ਆਪਣੇ ਕੈਮਰੇ ਕੂਮਰੇ ਲੱਗੇ ਆ ਚੌਂਕ ਦੇ ਵਿੱਚ।
ਕੀ ਲੱਗਦਾ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਹਲੇ ਕੈਮਰੇ ਤੋਂ ਹੀ ਪਤਾ ਲੱਗੇਗਾ, ਸੀਸੀ ਕੈਮਰੇ ਦੇ ਵਿੱਚੋਂ ਪਤਾ ਲੱਗੇਗਾ। ਇਹ ਰਾਹ ਜਾਂਦੇ ਆ, ਹਰ ਕਿਸੇ ਨੂੰ ਪਤਾ ਲੱਗਦਾ ਪਿਆ ਵਾ, ਜਿੱਦਾਂ ਤੁਸੀਂ ਆਏ ਉਦਾਂ ਹੀ ਸਾਨੂੰ ਪਤਾ ਲੱਗਾ।
ਇੱਕ ਕੱਲ ਘਟਨਾ ਹੋਈ, ਇੱਕ ਅੱਜ ਹੋਈ ਹੈ, ਕੀ ਲੱਗਦਾ ਤੁਹਾਨੂੰ ਇਹਦੇ ਵਿੱਚ?
ਇਹ ਇਹ ਦੇਖੋ ਜੀ, ਇਹ ਸਰਕਾਰ ਨੇ ਜੋ ਬੀਜਿਆ ਵਾ ਨਾ, ਇਹ ਆਣ ਕੇ ਖ- ਅ, ਖਾਲਿਸਤਾਨਾਂ ਦੇ ਘਰਾਂ 'ਚ ਰਹੇ ਆ, ਉਹੀ ਹੁਣ ਪਨਪਦੇ ਪਏ ਆ। ਇਹ ਸਰਕਾਰ ਦੇ ਕੀਤੇ ਜਿਹੜਾ ਬੀਜ ਜਿਹੜਾ ਬੋਇਆ ਸੀ ਉਹ ਗਾਂਹ ਅੱਗੇ ਆਉਂਦਾ ਪਿਆ ਜੀ।
ਲੱਗਦਾ ਨਹੀਂ ਭਾਈਚਾਰੇ ਨੂੰ ਲੜਾਉਣ ਦਾ?
ਹਾਂ, ਭਾਈਚਾਰੇ ਨੂੰ ਖਰਾਬ ਕਰਦਾ ਵਾ। ਪਹਿਲਾਂ ਤੇ ਇਹ ਆਪਸ 'ਚ ਲੱਗੇ ਰਿਹਾ, ਹੁਣ ਦਲਿਤ ਸਮਾਜ ਨੂੰ ਇਹ ਤੰਗ ਕਰਨ ਲੱਗ ਪਏ ਆ। ਜਿਹੜੀ ਘਟਨਾ ਜਿਹੜੀ ਅੰਬੇਦਕਰ ਸਾਹਿਬ ਤੇ ਜਿਹੜੀ ਉਹ ਪੰਨੂ ਨੇ ਕੀਤੀ ਆ, ਪੂਰੇ ਪੰਜਾਬ ਦੇ ਵਿੱਚ ਜਿਹੜਾ ਵਾ ਦਲਿਤ ਸਮਾਜ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਵੀ ਹੈ। ਸਾਡੇ ਬਟਾਲੇ ਵੀ ਇਹ ਕਾਂਡ ਹੋ ਗਿਆ ਵਾ। ਬਟਾਲੇ ਦੇ ਵਿੱਚ ਵੀ ਜਿਹੜਾ ਦਲਿਤ ਭਾਈਚਾਰਾ ਵਾ ਉਹ ਪੂਰਾ ਹੀ ਜ਼ੋਰ ਦੇ ਨਾਲ ਉਸ ਪੰਨੂ ਦੇ ਖਿਲਾਫ ਜਿਹੜਾ ਵਾ ਰੋਸ ਪ੍ਰਦਰਸ਼ਨ ਕਰੇਗਾ।
ਭਾਜੀ, ਕੀ ਨਾਮ ਤੁਹਾਡਾ?
ਮੈਂ ਵਿੱਕੀ ਕਲਿਆਣ ਜੀ।
ਸਰ, ਕੀ ਘਟਨਾ ਹੋਈ ਅੱਜ ਇੱਥੇ ਤੁਹਾਡੇ?
ਦੇਖੋ ਜੀ, ਹੁਣੇ ਥੋੜੀ ਦੇਰ ਪਹਿਲੇ ਸਾਨੂੰ ਸਾਡੇ ਸਾਥੀਆਂ ਦਾ ਫੋਨ ਆਇਆ ਵਾ, ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਇੱਥੇ ਲੱਗੀ ਗਈ ਆ, ਉਹਦੇ ਨਾਲ ਕੋਈ ਸ਼ਰਾਰਤੀ ਅਨਸਰਾਂ ਨੇ ਉਹਨੂੰ ਮੂਰਤੀ ਨੂੰ ਤੋੜ-ਫੋੜ ਕੀਤੀ ਗਈ ਆ। ਔਰ ਕੋਈ ਜਿੱਦਾਂ ਖਾਲਿਸਤਾਨੀ ਜਿਹੜਾ ਪੰਨੂ ਆ, ਇਹਨੇ ਵੀ ਇੱਕ ਦਿੱਤਾ ਸੀ, ਅਹ ਇੱਕ ਕਿਹਾ ਗਿਆ ਸੀ ਕਿ ਵੀਡੀਓ ਦੇ ਵਿੱਚ ਕਿ ਅਸੀਂ ਬਾਬਾ ਸਾਹਿਬ ਦੀ ਅੰਬੇਦਕਰ ਦੇ ਬੁੱਤ ਛੇੜਛਾੜ ਕਰਾਂਗੇ ਜਾਂ ਤੋੜ ਦਾਂਗੇ। ਤੇ ਉਸੇ ਹੀ ਤਹਿਤ ਅੱਜ ਬਟਾਲੇ ਦੇ ਵਿੱਚ ਸਾਡੇ ਜਿਹੜਾ ਅੰਬੇਦਕਰ ਚੌਂਕ ਦੇ ਵਿੱਚ ਲੱਗੀ ਆ, ਤੇ ਉਸ ਮੂਰਤੀ ਦੇ ਨਾਲ ਬੜੀ ਬੇਅਦਬੀ ਕੀਤੀ ਗਈ ਆ ਔਰ ਕਿਸੇ ਸ਼ਰਾਰਤੀ ਅਨਸਰ ਨੇ ਉਹਨੂੰ ਤੋੜ ਫੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਅਸੀਂ ਸਾਰਾ ਸਮਾਜ ਹੁਣ ਇੱਥੇ ਇਕੱਠਾ ਆਇਆ ਵਾ ਤੇ ਜਿਹੜਾ ਬਾਬਾ ਸਾਹਿਬ ਜੀ ਅੰਬੇਦਕਰ ਦੀ ਮੂਰਤੀ ਦੀ ਬੇਅਦਬੀ ਕੀਤੀ ਗਈ ਆ, ਤੇ ਇਹਦੇ ਤੇ ਜਿਹੜੇ ਬਣਦੇ ਆ ਉਹ ਦੋਸ਼ੀਆਂ ਤੇ ਕਾਰਵਾਈ ਕਰਾਂਗੇ ਤੇ ਔਰ ਆਪਣੇ ਸਮਾਜ ਨੂੰ ਇਕੱਠਾ ਕਰਕੇ ਅਗਲੀ ਜਿਹੜੀ ਪਲਾਨਿੰਗ ਆ, ਸੋ ਸਾਡਾ ਸਮਾਜ ਇੱਥੇ ਇਕੱਠਾ ਹੋ ਰਿਹਾ, ਦੇਖਦੇ ਹਾਂ ਅਗਲੀ ਸਾਡੀ ਪਲਾਨਿੰਗ ਕੀ ਹੁੰਦੀ ਹੈ।
ਭਾਜੀ, ਕੀ ਨਾਮ ਤੁਹਾਡਾ?
ਮੈਂ ਡਾਕਟਰ ਅਸ਼ੋਕ ਕੁਮਾਰ, ਬਹੁਜਨ ਸਮਾਜ ਪਾਰਟੀ।
ਸਰ, ਕੀ ਘਟਨਾ ਹੋਈ ਇੱਥੇ ਜਿਹੜੀ ਹੈ?
ਇਹ ਘਟਨਾ ਕੱਲ ਜੋ ਫਿਲੌਰ ਦੇ ਵਿੱਚ ਵਾਪਰਿਆ, ਉਹਦਾ ਹੀ ਸਿੱਟਾ ਇਹ ਇਹ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਆਪਾਂ ਇਹ ਕੰਮ ਕਰਨੇ ਨੇ ਔਰ ਕਰ ਰਹੇ ਨੇ, ਔਰ ਇਹ ਬਹੁਤ ਮਾੜੀ ਗੱਲ ਹੈ। ਸਾਡੇ ਦਿਲਾਂ ਦਾ ਬਾਦਸ਼ਾਹ, ਸਾਡੇ ਦਿਲਾਂ ਦੀ ਧੜਕਣ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਹਨੂੰ ਸਾਰੀ ਦੁਨੀਆ ਪੂਜਦੀ ਹੈ, ਔਰ ਸਾਡਾ ਦੇਸ਼ ਦੇ ਵਿੱਚ ਆਹ ਕੁਝ ਵਾਪਰਨ ਦਿਆ ਵੇ। ਉਸ ਦੇਸ਼ ਦੇ ਵਿੱਚ, ਜਿਸ ਦੇਸ਼ ਦੇ ਵਿੱਚ ਇਹ ਪੈਦਾ ਹੋਏ ਨੇ, ਉਸ ਦੇਸ਼ ਦੇ ਲੋਕ ਉਹਨੂੰ ਵੇਖ ਨਹੀਂ ਸਕਦੇ। ਬਾਹਰਲੇ ਦੇਸ਼ ਲੋਕ ਇਹਨਾਂ ਨੂੰ ਪੂਜਣ ਦੇ ਨੇ, ਚੌਂਕ ਬਣਾਉਂਦੇ ਨੇ, ਇਹਦੇ ਨਾਂ ਤੇ ਯੂਨੀਵਰਸਿਟੀਆਂ ਖੋਲ੍ਹਣ ਦੇ ਨੇ, ਤੇ ਸਾਡੇ ਦੇਸ਼ ਵਿੱਚ ਕੀ ਵਾਪਰਦਾ ਪਿਆ। ਇਹ ਬਹੁਤ ਮਾੜੀ ਗੱਲ ਹੈ ਕਿ ਇੱਕ ਦਲਿਤ ਸਮਾਜ ਦੇ ਰਹਿਬਰ ਦੇ ਨਾਲ ਇੱਦਾਂ ਕੀਤਾ। ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ।
ਕੀ ਅਗਲਾ ਸਟੈਪ ਹੋਏਗਾ ਤੁਹਾਡਾ?
ਅਗਲਾ ਸਟੈਪ ਅਸੀਂ ਆਪਣੇ ਸਮਾਜ ਦਾ ਇਕੱਠਾ ਕਰਾਂਗੇ, ਮੀਟਿੰਗ ਕਰਨੇ ਆ ਤੇ ਉਹਦੇ ਵਿੱਚ ਪਾਸ ਕਰਾਂਗੇ ਕਿ ਇਹਨੂੰ ਹੁਣ ਕੀ ਕਰਨਾ।
ਪਹਿਲਾਂ ਸੀਸੀ ਕੈਮਰੇ ਵੇਖਣੇ, ਚੈੱਕ ਕਰਨੇ ਆ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਹਾਂ, ਉਹਦੇ
ਲੱਗਦਾ ਕਿੰਨੇ ਕੁ ਵਜੇ ਦੀ ਘਟਨਾ ਕੁਝ ਪਤਾ ਲੱਗਾ?
ਇਹ ਰਾਤੀ ਮੇਰੇ ਹਿਸਾਬ ਨਾਲ, ਕਿਉਂਕਿ ਪ੍ਰਧਾਨ ਹੋਰੀ ਆ ਜਾਂਦੇ ਆ,
ਇਹ ਰਾਤ ਸਾਰੀ ਰਾਤ ਸਾਰੀ ਘਟਨਾ ਕਰਨ ਵਾਲੀ ਵਾਸਤੇ ਹੀ ਕਿੰਨੇ ਵਜੇ ਵਾਪਰੀ ਹੈ, ਦਸ ਵਜੇ ਵਾਪਰੀ ਹੈ, ਗਿਆਰਾਂ ਵਜੇ ਵਾਪਰੀ ਹੈ, ਬਾਰਾਂ ਵਜੇ ਵਾਪਰੀ ਹੈ, ਕੈਮਰੇ ਜੇ ਚੈੱਕ ਨਹੀਂ ਜੀ, ਉਹ ਕੱਤੇ ਕੈਮਰੇ ਚੈੱਕ ਕਰਾਂਗੇ, ਪਤਾ ਲੱਗੇਗਾ।
ਕੈਮਰੇ ਚੈੱਕ ਕਰਨੇ ਆ।
ਬਾਕੀ ਇੱਕ ਬਰਦਾਸ਼ਤ ਨਹੀਂ ਕਰਾਂਗੇ ਇਸ ਚੀਜ਼ ਨੂੰ। ਜੈ ਭੀਮ, ਜੈ ਭਾਰਤ।
ਅੱਜ ਮਾਰਨਿੰਗ ਕਰੀਬ ਸਾਢੇ ਕੁ ਨੌ ਵਜੇ ਨਾ ਇੱਥੋਂ ਕਿਸੇ ਨੇ ਇਨਫੋਰਮ ਕੀਤਾ ਕਪੂਰੀ ਗੇਟ ਬਟਾਲਾ ਦੇ ਵਿੱਚ, ਸਿਟੀ ਦੇ ਵਿੱਚ, ਅੰਬੇਦਕਰ ਚੌਂਕ ਵੀ ਕਹਿੰਦੇ ਅਸੀਂ ਇਹਨਾਂ ਨੂੰ, ਕਿ ਉੱਥੇ ਬਾਬਾ ਸਾਹਿਬ ਦੀ ਮੂਰਤੀ ਤੇ ਨਾਲ ਅ, ਲੱਗਦੀ ਹੈ ਕਿਸੇ ਨੇ ਸ਼ਰਾਰਤ ਕੀਤੀ। ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਇਹ ਵੀ ਗੱਲ ਵੇਖਣ ਚ ਆਈ ਕਿ ਕੱਲ ਸ਼ਾਮ ਨੂੰ ਇੱਥੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਆਏ ਸਨ ਤੇ ਉਹ ਕਿਉਂਕਿ ਇਹਦੇ ਚੌਂਕ ਦੀ ਸ਼ਾਇਦ ਕੁਝ ਰੈਨੋਵੇਸ਼ਨ ਕਰਨੀ ਸੀ। ਉਦੋਂ ਦੀਆਂ ਜਿਹੜੀਆਂ ਫੋਟੋਆਂ ਵੇਖੀਆਂ, ਉਹਦੇ ਵਿੱਚ ਵੀ ਜਿੰਨੀ ਕੁ ਹੁਣ ਅ, ਜਿਹੜੀ ਬਾਬਾ ਸਾਹਿਬ ਦੀ ਉਂਗਲ ਤੇ ਜਿਹੜੀ ਡੈਮੇਜ ਹੋਈ ਹੈ, ਉਹ ਉਸ ਵੇਲੇ ਵੀ ਮੌਜੂਦ ਸੀ। ਤੇ ਅਸੀਂ ਹੁਣ ਸੀਸੀਟੀਵੀ ਦੇ ਫੁਟੇਜ ਵੀ ਖੰਗਾਲ ਰਹੇ ਹਾਂ ਤੇ ਇਹ ਵੀ ਪ- ਪਤਾ ਕਰ ਰਹੇ ਹਾਂ ਕਿ ਆਈਦਰ ਇਹ ਕੋਈ ਨੈਚੁਰਲ ਐਕਟ ਹੈ ਕਿ ਜਾਂ ਕੁਝ ਅ, ਕਿਸੇ ਨੇ ਕੁਝ ਕੀਤਾ। ਉਹ ਅਸੀਂ ਕੇਸ ਰਜਿਸਟਰਡ ਕਰਕੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਅੱਗੇ ਪਿੱਛੇ ਸਾਰੇ ਦੇ, ਕਿਉਂਕਿ ਇੱਕ ਗੱਲ ਤੇ ਹੋ ਗਈ ਕੱਲ ਕਲੀਅਰ ਕਿ ਕੱਲ ਸ਼ਾਮ ਤੱਕ ਵੀ ਜਿਹੜੀ ਹੈਗੀ ਸੀ, ਉਸ ਤੋਂ ਪਹਿਲੇ ਦੀ ਹੈਗੀ ਸੀ, ਕਿਸੇ ਨੇ ਆਬਜ਼ਰਵ ਨਹੀਂ ਕੀਤਾ। ਅੱਜ ਅ, ਅ, ਇੱਥੇ ਕਿਸੇ ਨੇ ਆਬਜ਼ਰਵ ਕਰਕੇ ਤੇ ਉੱਥੇ ਕੰਟਰੋਲ ਰੂਮ ਵੀ ਦੱਸਿਆ ਤੇ ਇੱਥੇ ਜਦੋਂ ਸਿਟੀ ਐਸਐਚਓ ਨੂੰ ਦੱਸਿਆ ਤੇ ਫਿਰ ਮੈਂ ਵੀ ਮੌਕੇ ਤੇ ਆ ਕੇ ਤੇ ਸੀਸੀਟੀਵੀ ਦੀ ਅਸੀਂ ਪੜਤਾਲ ਕਰ ਰਹੇ ਹਾਂ, ਪਿੱਛੋਂ ਤੋਂ ਦੇਖ ਰਹੇ ਹਾਂ ਕਿ ਸ਼ਾਇਦ ਕੁਝ ਲੱਭੇ।
ਸਰ, ਕਹਿੰਦੇ ਲੱਤ 'ਚ ਇੱਟਾਂ ਦੇ ਨਿਸ਼ਾਨ ਨੇ।
ਹਾਂਜੀ, ਨਹੀਂ, ਉਹ ਅਸੀਂ ਜਿਹੜੀ ਅ, ਪਿੱਛੇ ਵਾਲੀ ਹੈਗੀ ਹੈ ਨਾ, ਕਿਉਂਕਿ ਆਲੇ ਦੁਆਲੇ ਸਾਰੀ ਉੱਥੋਂ ਅ, ਜਿਹੜੀਆਂ ਨਾ ਕਿਸੇ ਨੇ ਉਂਗਲ ਨਹੀਂ ਅ, ਕਿਸੇ ਨੇ ਆਬਜ਼ਰਵ ਕੀਤੀ ਤੇ ਉਹ ਵੀ ਨਹੀਂ ਕਿਸੇ ਨੇ ਆਬਜ਼ਰਵ ਕੀਤੀ। ਉਹ ਅਸੀਂ ਉਹ ਵੇਖਦੇ ਹਾਂ ਕਿ ਕਿਹਦੇ ਕਰਕੇ ਗਈ, ਕਿਉਂਕਿ ਆਲੇ ਦੁਆਲੇ ਕੋਈ ਇੱਟਾਂ ਪਈਆਂ ਨਹੀਂ ਹੋਈਆਂ। ਤੇ
ਲੱਗਦਾ ਜਾਂਚ ਦਾ ਵਿਸ਼ਾ।
ਹਾਂਜੀ, ਜਾਂਚ ਦਾ ਵਿਸ਼ਾ ਤੇ ਅਸੀਂ ਦੇਖ ਲੈਂਦੇ ਹਾਂ ਕਿ ਇਹ ਨੈਚੁਰਲ ਹੋਇਆ ਹੈ ਜਾਂ ਕਿਸ ਤਰ੍ਹਾਂ ਇੱਕ ਦੀ ਕੁਝ ਐਕਟਿਵ ਹੋਇਆ। ਹਾਂ, ਉਹ ਸੀਸੀਟੀਵੀ ਤੋਂ ਪਤਾ ਅ, ਲੱਗ ਜਾਏਗਾ। ਵੈਸੇ ਅਸੀਂ ਕੇਸ ਰਜਿਸਟਰਡ ਕਰ ਦਿੱਤਾ ਜੀ। ਇੱਥੇ ਰਕੇਸ਼ ਭੱਟੀ ਜੀ ਜਿਹੜੇ ਐਮਸੀ ਨੇ ਇੱਥੋਂ ਦੇ, ਵਾਲਮੀਕੀ ਸਮਾਜ ਨਾਲ ਸੰਬੰਧਿਤ, ਤੇ ਉਹਨਾਂ ਦੇ ਬਿਆਨਾਂ ਤੇ ਅਸੀਂ ਕੇਸ ਰਜਿਸਟਰਡ ਕਰਕੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਆ- ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਤਾਂ ਕਿ ਸਹੀ ਪਤਾ ਲੱਗ ਸਕੇ। ਅਸੀਂ ਪਿੱਛੇ ਚੱਲਾਂਗੇ ਕਿ ਆ ਇੱਧਰ ਵਾਕਈ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੈ ਕਿ ਜਾਂ ਇਹ ਕੋਈ ਨੈਚੁਰਲ ਐਕਟ।